ਇਹ ਨਸ਼ਾ ਤਸਕਰਾਂ ਦੇ ਕਾਰਵਾਈ ਤਹਿਤ Jalandhar ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਕਾਰ ਦੇ ਵਿੱਚੋਂ ਢਾਈ ਕਰੋੜ ਰੁਪਏ ਦੀ ਨਕਦੀ ਬਰਾਮਦ ਹੋਈ ਹੈ। ਬਰਾਮਦ ਕੀਤੀ ਨਕਦੀ ਡਰੱਗ ਮਨੀ ਹੈ, ਪੁਲਿਸ ਦਾ ਕਹਿਣਾ ਹੈ। ਪੁਲਿਸ ਨੇ ਕਾਰ ਚਾਲਕ ਨੂੰ ਗ੍ਰਿਫਤਾਰ ਕਰ ਲਿਆ। ਮੁਲਜ਼ਮ ਤੋਂ ਪਹਿਲਾਂ ਵੀ ਦਸ ਕਰੋੜ ਰੁਪਏ ਦੀ ਨਕਦੀ ਫੜੀ ਗਈ ਸੀ। ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜ ਕਰੋੜ ਰੁਪਏ ਦੀ ਨਕਦੀ ਹੁਣ ਮਿਲੀ ਹੈ, ਦਸ ਕਰੋੜ ਦੀ ਪਹਿਲਾਂ ਮਿਲੀ ਸੀ। ਪੁਲਿਸ ਨੇ ਕਾਰਵਾਈ ਕੀਤੀ ਹੈ Jalandhar ਪੁਲਿਸ ਨੇ, ਤੇ ਪੁਲਿਸ ਦਾ ਕਹਿਣਾ ਹੈ ਕਿ ਜਿਹੜੀ ਨਕਦੀ ਹੈ ਉਹ ਡਰੱਗ ਮਨੀ ਹੈ, ਨਸ਼ਾ ਵੇਚ ਕੇ ਲਈ ਗਈ ਹੈ। ਇਹ ਨਸ਼ਾ ਤਸਕਰਾਂ ਦੇ ਕਾਰਵਾਈ ਤਹਿਤ Jalandhar ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਕਾਰ ਦੇ ਵਿੱਚੋਂ ਢਾਈ ਕਰੋੜ ਰੁਪਏ ਦੀ ਨਕਦੀ ਬਰਾਮਦ ਹੋਈ ਹੈ। ਬਰਾਮਦ ਕੀਤੀ ਨਕਦੀ ਡਰੱਗ ਮਨੀ ਹੈ, ਪੁਲਿਸ ਦਾ ਕਹਿਣਾ ਹੈ। ਪੁਲਿਸ ਨੇ ਕਾਰ ਚਾਲਕ ਨੂੰ ਗ੍ਰਿਫਤਾਰ ਕਰ ਲਿਆ। ਮੁਲਜ਼ਮ ਤੋਂ ਪਹਿਲਾਂ ਵੀ ਦਸ ਕਰੋੜ ਰੁਪਏ ਦੀ ਨਕਦੀ ਫੜੀ ਗਈ ਸੀ। ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜ ਕਰੋੜ ਰੁਪਏ ਦੀ ਨਕਦੀ ਹੁਣ ਮਿਲੀ ਹੈ, ਦਸ ਕਰੋੜ ਦੀ ਪਹਿਲਾਂ ਮਿਲੀ ਸੀ। ਪੁਲਿਸ ਨੇ ਕਾਰਵਾਈ ਕੀਤੀ ਹੈ Jalandhar ਪੁਲਿਸ ਨੇ, ਤੇ ਪੁਲਿਸ ਦਾ ਕਹਿਣਾ ਹੈ ਕਿ ਜਿਹੜੀ ਨਕਦੀ ਹੈ ਉਹ ਡਰੱਗ ਮਨੀ ਹੈ, ਨਸ਼ਾ ਵੇਚ ਕੇ ਲਈ ਗਈ ਹੈ। ਇਹ ਨਸ਼ਾ ਤਸਕਰਾਂ ਦੇ ਕਾਰਵਾਈ ਤਹਿਤ Jalandhar ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਕਾਰ ਦੇ ਵਿੱਚੋਂ ਢਾਈ ਕਰੋੜ ਰੁਪਏ ਦੀ ਨਕਦੀ ਬਰਾਮਦ ਹੋਈ ਹੈ। ਬਰਾਮਦ ਕੀਤੀ ਨਕਦੀ ਡਰੱਗ ਮਨੀ ਹੈ, ਪੁਲਿਸ ਦਾ ਕਹਿਣਾ ਹੈ। ਪੁਲਿਸ ਨੇ ਕਾਰ ਚਾਲਕ ਨੂੰ ਗ੍ਰਿਫਤਾਰ ਕਰ ਲਿਆ। ਮੁਲਜ਼ਮ ਤੋਂ ਪਹਿਲਾਂ ਵੀ ਦਸ ਕਰੋੜ ਰੁਪਏ ਦੀ ਨਕਦੀ ਫੜੀ ਗਈ ਸੀ। ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜ ਕਰੋੜ ਰੁਪਏ ਦੀ ਨਕਦੀ ਹੁਣ ਮਿਲੀ ਹੈ, ਦਸ ਕਰੋੜ ਦੀ ਪਹਿਲਾਂ ਮਿਲੀ ਸੀ। ਪੁਲਿਸ ਨੇ ਕਾਰਵਾਈ ਕੀਤੀ ਹੈ Jalandhar ਪੁਲਿਸ ਨੇ, ਤੇ ਪੁਲਿਸ ਦਾ ਕਹਿਣਾ ਹੈ ਕਿ ਜਿਹੜੀ ਨਕਦੀ ਹੈ ਉਹ ਡਰੱਗ ਮਨੀ ਹੈ, ਨਸ਼ਾ ਵੇਚ ਕੇ ਲਈ ਗਈ ਹੈ। ਇਹ ਨਸ਼ਾ ਤਸਕਰਾਂ ਦੇ ਕਾਰਵਾਈ ਤਹਿਤ Jalandhar ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਕਾਰ ਦੇ ਵਿੱਚੋਂ ਢਾਈ ਕਰੋੜ ਰੁਪਏ ਦੀ ਨਕਦੀ ਬਰਾਮਦ ਹੋਈ ਹੈ। ਬਰਾਮਦ ਕੀਤੀ ਨਕਦੀ ਡਰੱਗ ਮਨੀ ਹੈ, ਪੁਲਿਸ ਦਾ ਕਹਿਣਾ ਹੈ। ਪੁਲਿਸ ਨੇ ਕਾਰ ਚਾਲਕ ਨੂੰ ਗ੍ਰਿਫਤਾਰ ਕਰ ਲਿਆ। ਮੁਲਜ਼ਮ ਤੋਂ ਪਹਿਲਾਂ ਵੀ ਦਸ ਕਰੋੜ ਰੁਪਏ ਦੀ ਨਕਦੀ ਫੜੀ ਗਈ ਸੀ। ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜ ਕਰੋੜ ਰੁਪਏ ਦੀ ਨਕਦੀ ਹੁਣ ਮਿਲੀ ਹੈ, ਦਸ ਕਰੋੜ ਦੀ ਪਹਿਲਾਂ ਮਿਲੀ ਸੀ। ਪੁਲਿਸ ਨੇ ਕਾਰਵਾਈ ਕੀਤੀ ਹੈ Jalandhar ਪੁਲਿਸ ਨੇ, ਤੇ ਪੁਲਿਸ ਦਾ ਕਹਿਣਾ ਹੈ ਕਿ ਜਿਹੜੀ ਨਕਦੀ ਹੈ ਉਹ ਡਰੱਗ ਮਨੀ ਹੈ, ਨਸ਼ਾ ਵੇਚ ਕੇ ਲਈ ਗਈ ਹੈ। ਇਹ ਨਸ਼ਾ ਤਸਕਰਾਂ ਦੇ ਕਾਰਵਾਈ ਤਹਿਤ Jalandhar ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਕਾਰ ਦੇ ਵਿੱਚੋਂ ਢਾਈ ਕਰੋੜ ਰੁਪਏ ਦੀ ਨਕਦੀ ਬਰਾਮਦ ਹੋਈ ਹੈ। ਬਰਾਮਦ ਕੀਤੀ ਨਕਦੀ ਡਰੱਗ ਮਨੀ ਹੈ, ਪੁਲਿਸ ਦਾ ਕਹਿਣਾ ਹੈ। ਪੁਲਿਸ ਨੇ ਕਾਰ ਚਾਲਕ ਨੂੰ ਗ੍ਰਿਫਤਾਰ ਕਰ ਲਿਆ। ਮੁਲਜ਼ਮ ਤੋਂ ਪਹਿਲਾਂ ਵੀ ਦਸ ਕਰੋੜ ਰੁਪਏ ਦੀ ਨਕਦੀ ਫੜੀ ਗਈ ਸੀ। ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜ ਕਰੋੜ ਰੁਪਏ ਦੀ ਨਕਦੀ ਹੁਣ ਮਿਲੀ ਹੈ, ਦਸ ਕਰੋੜ ਦੀ ਪਹਿਲਾਂ ਮਿਲੀ ਸੀ। ਪੁਲਿਸ ਨੇ ਕਾਰਵਾਈ ਕੀਤੀ ਹੈ Jalandhar ਪੁਲਿਸ ਨੇ, ਤੇ ਪੁਲਿਸ ਦਾ ਕਹਿਣਾ ਹੈ ਕਿ ਜਿਹੜੀ ਨਕਦੀ ਹੈ ਉਹ ਡਰੱਗ ਮਨੀ ਹੈ, ਨਸ਼ਾ ਵੇਚ ਕੇ ਲਈ ਗਈ ਹੈ। ਇਹ ਨਸ਼ਾ ਤਸਕਰਾਂ ਦੇ ਕਾਰਵਾਈ ਤਹਿਤ Jalandhar ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਕਾਰ ਦੇ ਵਿੱਚੋਂ ਢਾਈ ਕਰੋੜ ਰੁਪਏ ਦੀ ਨਕਦੀ ਬਰਾਮਦ ਹੋਈ ਹੈ। ਬਰਾਮਦ ਕੀਤੀ ਨਕਦੀ ਡਰੱਗ ਮਨੀ ਹੈ, ਪੁਲਿਸ ਦਾ ਕਹਿਣਾ ਹੈ। ਪੁਲਿਸ ਨੇ ਕਾਰ ਚਾਲਕ ਨੂੰ ਗ੍ਰਿਫਤਾਰ ਕਰ ਲਿਆ। ਮੁਲਜ਼ਮ ਤੋਂ ਪਹਿਲਾਂ ਵੀ ਦਸ ਕਰੋੜ ਰੁਪਏ ਦੀ ਨਕਦੀ ਫੜੀ ਗਈ ਸੀ। ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜ ਕਰੋੜ ਰੁਪਏ ਦੀ ਨਕਦੀ ਹੁਣ ਮਿਲੀ ਹੈ, ਦਸ ਕਰੋੜ ਦੀ ਪਹਿਲਾਂ ਮਿਲੀ ਸੀ। ਪੁਲਿਸ ਨੇ ਕਾਰਵਾਈ ਕੀਤੀ ਹੈ Jalandhar ਪੁਲਿਸ ਨੇ, ਤੇ ਪੁਲਿਸ ਦਾ ਕਹਿਣਾ ਹੈ ਕਿ ਜਿਹੜੀ ਨਕਦੀ ਹੈ ਉਹ ਡਰੱਗ ਮਨੀ ਹੈ, ਨਸ਼ਾ ਵੇਚ ਕੇ ਲਈ ਗਈ ਹੈ।